ਅੱਜ ਅਸੀਂ ਵਾਰਡ ਨੰਬਰ 41 ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਔਰ ਸਾਡੇ ਭੈਣ ਜੀ ਜਸਵੀਰ ਕੌਰ ਜੀ, ਉਹਨਾਂ ਦੇ ਸਮਰਥਨ ਦੇ ਵਿੱਚ ਸਾਰੇ ਅਸੀਂ ਲੋਕ ਇੱਥੇ ਜਿਹੜਾ ਇਕੱਠੇ ਹੋਏ ਆ। ਔਰ ਵਾਰਡ ਨੰਬਰ 41 ਤੋਂ ਜਿੱਥੇ ਜਿਹੜਾ ਆ ਬਹੁਤ ਸਾਰੇ ਜਰਨਲਿਸਟਾਂ ਨੇ ਸਰਵੇ ਕੀਤਾ ਔਰ ਉਹਦੇ ਵਿੱਚ ਜਿਹੜੀ 41 ਨੰਬਰ ਸੀਟ ਆ, ਉਹ ਸਾਡੇ ਭੈਣ ਜੀ ਜਸਵੀਰ ਕੌਰ ਜੀ ਜਿਹੜੇ ਪੂਰਨ ਬਹੁਮਤ ਦੇ ਨਾਲ ਜਿਹੜਾ ਆ ਉਹ ਜਿੱਤ ਕੇ ਬਹੁਜਨ ਸਮਾਜ ਪਾਰਟੀ ਦੀ ਝੋਲੀ ਵਿੱਚ ਪਾ ਰਹੇ ਆ। ਔਰ ਜਲੰਧਰ ਦੀ ਕਾਰਪੋਰੇਸ਼ਨ ਦੇ ਵਿੱਚ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਖਾਤਾ ਖੁੱਲ੍ਹਣ ਜਾ ਰਿਹਾ, ਉਹਦੀ ਸ਼ੁਰੂਆਤ ਜਿਹੜੀ ਆ ਬੂਟਾ ਮੰਡੀ ਤੋਂ, ਜਿਹੜੀ ਜਿਹਨੂੰ ਆਪਾਂ ਦਲਿਤਾਂ ਦੀ ਰਾਜਧਾਨੀ ਕਿਹਾ ਜਾਂਦਾ, 41 ਨੰਬਰ ਵਾਰਡ ਤੋਂ ਹੋ ਰਹੀ ਆ। ਔਰ ਜਿਹੜਾ ਹਮੇਸ਼ਾ ਸਾਡੇ ਸਮਾਜ ਨੂੰ ਮਿਹਣਾ ਮਾਰਿਆ ਜਾਂਦਾ ਵੀ ਇਹ ਜਿਹੜੀ ਇੱਥੇ ਚਮਾਰਾਂ ਦੀ ਰਾਜਧਾਨੀ ਆ, ਪਰ ਜਿਹੜਾ ਇੱਥੋਂ BSP ਦਾ ਕੈਂਡੀਡੇਟ ਜਿਹੜਾ ਉਹ ਜਿੱਤਦਾ ਨਹੀਂ ਹੈਗਾ, ਉਹ ਉਲਾਂਭਾ ਅਸੀਂ ਲਾਹ ਦੇਣਾ। ਔਰ ਜਿਹੜੇ ਲੋਕ ਉਹ ਸਾਨੂੰ ਤਾਨੇ ਮਿਹਣੇ ਬਾਰ-ਬਾਰ ਮਾਰਦੇ ਰਹਿੰਦੇ ਆ, ਉਹਨਾਂ ਦੇ ਮੂੰਹ ਦੇ ਉੱਤੇ ਜਿਹੜੀ ਅਸੀਂ ਕਰਾਰੀ ਜਿਹੜੀ ਚਪੇੜ ਮਾਰਨੀ ਇਹ ਸੀਟ ਜਿੱਤ ਕੇ। ਔਰ ਇਹ ਸੀਟ ਜਿੱਤ ਕੇ ਅਸੀਂ ਪੂਰਨ ਬਹੁਮਤ ਦੇ ਨਾਲ ਜਿਹੜਾ ਆ ਉਹ ਬਹੁਜਨ ਸਮਾਜ ਪਾਰਟੀ ਦੇ ਝੋਲੀ ਪਾਵਾਂਗੇ। ਔਰ ਵਾਰਡ ਨੰਬਰ 41 ਦੇ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਵਾਰਡ ਦੇ ਜਿੰਨੇ ਵੀ ਲੋਕ ਰਹਿਣ ਵਾਲੇ ਆ, ਵੋਟਰ ਆ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਜਿਹੜਾ ਆ ਉਹ ਕੈਂਡੀਡੇਟ ਦੇਖੀਏ, ਕੰਮ ਕਰਨ ਵਾਲਾ ਕੈਂਡੀਡੇਟ ਕਿਹੜਾ। ਠੀਕ ਆ, ਪੈਸੇ ਵਾਲੇ ਕੈਂਡੀਡੇਟ ਬਹੁਤ ਖੜ੍ਹੇ ਆ ਇੱਥੋਂ, ਕਾਂਗਰਸ ਵਾਲੇ, ਭਾਜਪਾ ਵਾਲੇ, ਅਕਾਲੀ ਦਲ ਵਾਲੇ ਵੀ ਖੜ੍ਹੇ ਆ, ਪਰ ਆਪਾਂ ਦੇਖੀਏ ਕਿ ਸਾਡੇ ਜਿਹੜੇ ਜਸਵੀਰ ਕੌਰ ਭੈਣ ਜੀ ਆ, ਇਹ ਆਸ਼ਾ ਵਰਕਰ ਰਹੇ ਆ, ਪਹਿਲਾਂ ਵੀ ਕੰਮ ਕਰਦੇ ਰਹੇ ਆ, ਵਾਰਡ ਦੇ ਵਿੱਚ ਵਿਚਰਦੇ ਆ ਔਰ ਛੋਟੇ ਮੋਟੇ ਕੰਮ ਜਿੰਨੇ ਵੀ ਹੁੰਦੇ ਆ ਇਹਨਾਂ ਨੂੰ ਖੁਦ ਕਰਵਾਉਣੇ ਹੁੰਦੇ ਆ ਔਰ ਐਕਟਿਵ ਆ ਔਰ ਦੌੜ ਭੱਜ ਕਰਨ ਵਾਲੇ ਆ। ਔਰ ਜਿਹੜਾ ਕੌਂਸਲਰ ਹੁੰਦਾ ਉਹ ਇੱਕ ਆਪਣੇ ਪਰਿਵਾਰ ਦਾ ਮੈਂਬਰ ਹੁੰਦਾ ਆ, ਜਿਹੜਾ ਸਾਡੇ ਜਿਹੜੇ ਸਾਡੇ ਵਾਰਡ ਦੀ ਜਿਹੜੀ ਆ ਪੱਗ ਹੁੰਦਾ ਉਹ, ਕਿਉਂਕਿ ਹਰ ਜਗ੍ਹਾ ਨਾਲ ਜਿਹੜਾ ਸਾਡੇ ਮੋਢੇ ਨਾਲ ਮੋਢਾ ਲਾ ਕੇ ਚੱਲ ਸਕੇ ਔਰ ਜਿਹੜਾ ਕਰਪਟ ਨਾ ਹੋਵੇ, ਜਿਹੜਾ ਰਿਸ਼ਵਤਖੋਰ ਨਾ ਹੋਵੇ। ਔਰ ਭੈਣ ਜੀ ਬਹੁਤ ਮਿਹਨਤੀ ਆ ਔਰ ਇਹ ਸਾਡੀ ਆਪਣੀ ਪਾਰਟੀ ਜਿਹੜੀ ਬਹੁਜਨ ਸਮਾਜ ਪਾਰਟੀ ਆ, ਠੀਕ ਆ ਨਾ, ਸਾਹਿਬ ਕਾਂਸ਼ੀ ਰਾਮ ਜੀ ਦੀ ਬਣਾਈ ਹੋਈ ਪਾਰਟੀ ਆ, ਬਾਬਾ ਸਾਹਿਬ ਅੰਬੇਡਕਰ ਜੀ ਦੇ ਜਿਹੜੇ ਸਿਧਾਂਤਾਂ 'ਤੇ ਚੱਲਣ ਵਾਲੀ ਨੀਲੇ ਝੰਡੇ ਵਾਲੀ ਪਾਰਟੀ ਆ। ਸੋ ਮੈਂ ਸਾਰੇ ਜਿਹੜੇ ਵਾਰਡ ਨੰਬਰ 41 ਦੇ ਵੋਟਰਾਂ ਨੂੰ ਬੇਨਤੀ ਕਰਦਾ ਵੀ ਇੱਕ ਇੱਕ ਜਿਹੜਾ ਬਟਨ ਆ ਉਹ ਹਾਥੀ ਵਾਲੇ ਚੋਣ ਨਿਸ਼ਾਨ ਵਾਲਾ ਦਬਾ ਕੇ 21 ਤਰੀਕ ਨੂੰ ਜਿਹੜਾ ਆ ਉਹ ਭੈਣ ਜੀ ਨੂੰ ਜਿਹੜਾ ਜਿਤਾ ਕੇ ਕਾਰਪੋਰੇਸ਼ਨ ਦੇ ਵਿੱਚ ਭੇਜਿਆ ਜਾਵੇ, ਤਾਂ ਕਿ ਜਿਹੜੇ ਸਾਡੇ ਕੰਮ ਰਹਿੰਦੇ ਆ, ਜਿੱਦਾਂ ਕਿ ਸਾਡੇ ਇਲਾਕੇ ਦੇ ਨੀਲੇ ਕਾਰਡਾਂ ਦਾ ਬਹੁਤ ਕੰਮ ਆ ਕਿ ਜਦੋਂ ਦੀ ਇਹ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਬਹੁਤ ਸਾਰੇ ਗਰੀਬਾਂ ਦੇ ਜਿਹੜੇ ਆ ਨੀਲੇ ਕਾਰਡ ਕੱਟ ਦਿੱਤੇ ਗਏ। ਔਰ ਬਹੁਤ ਸਾਰੇ ਇੱਥੇ ਪਰਿਵਾਰ ਹੈਗੇ ਜਿਹੜੇ ਗਰੀਬੀ ਰੇਖਾ ਦੇ ਥੱਲੇ ਆ, ਜਿਨ੍ਹਾਂ ਦੀਆਂ ਬਾਲੇ ਵਾਲੀਆਂ ਛੱਤਾਂ ਆ, ਜਿਨ੍ਹਾਂ ਨੂੰ ਹੱਲੇ ਤੱਕ ਜਿਹੜੇ ਆ ਉਹ ਪੈਸੇ ਨਹੀਂ ਮਿਲੇ। ਔਰ ਸਾਡੇ ਇਸ ਵਾਰਡ ਦੇ ਵਿੱਚ ਸ਼ਗਨ ਸਕੀਮਾਂ ਬਹੁਤ ਰਹਿੰਦੀਆਂ ਆ, ਜਿਹੜੇ ਕੁੜੀਆਂ ਦੇ ਵਿਆਹ ਹੋਏ ਆ, ਸ਼ਗਨ ਸਕੀਮਾਂ ਨਹੀਂ ਮਿਲਦੀਆਂ, ਕਿਉਂਕਿ ਪਹਿਲਾਂ ਇਹ ਜਿਹੜਾ ਵਾਰਡ ਸੀਗਾ ਲਵਾਰਿਸ ਸੀਗਾ, ਜਿਹੜਾ ਪਹਿਲੇ ਇੱਥੇ ਕੌਂਸਲਰ ਸੀਗੇ ਉਹ ਕੰਮ ਹੀ ਨਹੀਂ ਕਰਦੇ ਸੀਗੇ। ਔਰ ਜਿਹੜੀ ਕਣਕ ਮਿਲਦੀ ਆ ਉਹ ਤੁਹਾਨੂੰ ਪਤਾ ਕਿ ਹੁਣ ਜਦੋਂ ਦੀ ਇਹ ਸਰਕਾਰ ਬਣੀ ਆ ਇਹਨਾਂ ਕੋਲ ਕਣਕ ਤੱਕ ਨਹੀਂ ਦੇ ਹੋਈ, ਔਰ ਜਿਹੜੀ ਸੈਂਟਰ ਦੀ ਆਉਂਦੀ ਆ ਕਣਕ ਉਹੀ ਮਿਲਦੀ ਆ। 30 ਕਿਲੋ ਕਣਕ ਤੋਂ ਘਟਾ ਕੇ ਇਹਨਾਂ ਨੇ 5 ਕਿਲੋ ਕਰ ਦਿੱਤੀ ਹੈਗੀ। ਸੋ ਸਾਰੇ ਜਿਹੜੇ ਅਸੀਂ ਗਰੀਬਾਂ ਗੁਰਬਿਆਂ ਦੇ ਕੰਮ ਕਰਨੇ ਆ, ਸਾਡੇ ਜਸਵੀਰ ਕੌਰ ਜੀ ਭੈਣ ਜੀ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਰਾਵਾਂਗੇ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ 22 LIVE NEWS channel ਦਾ ਜਿਹੜਾ ਆ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਗੱਡੂ ਸਾਹਿਬ ਦਾ, ਇਹ ਜਿਹੜਾ ਹਮੇਸ਼ਾ ਸਾਡੇ ਘਰ। ਜੈ ਭੀਮ, ਜੈ ਭਾਰਤ।